ਸਤਨਾਮ ਵਾਹਿਗੁਰੂ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਤੂੜੀ ਦਾ ਰੇਟ ਵਿਖਾਉਣ ਵਾਸਤੇ। ਤੇ ਅੱਜ ਸਬਜ਼ੀ ਮੰਡੀ ਦੀ ਵੀਡੀਓ ਜਿਹੜੀ ਫਰੀਦਕੋਟ ਮੰਡੀ ਦੀ ਆਊਗੀ ਜੀ। ਫਰੀਦਕੋਟ ਅੱਜ ਗੇੜਾ ਸ਼ੇੜਾ ਮਾਰਿਆ ਜੀ। ਬਿੱਟੂ ਟਹਿਲਪੁਰਾ ਬਾਈ, ਕੀ ਹਾਲ ਚਾਲ ਆ? ਟਹਿਲ ਸਿੰਘ ਖੰਨਾ। ਤੂੜੀ ਕਹਿੰਦੇ 415 ਤੋਂ ਲੈ ਕੇ ਤੇ 500 ਰੁਪਈਏ ਤੱਕ। ਖੰਨੇ ਬਾਈ ਇੰਨਾ ਰੇਟ? ਸੱਚੀ ਗੱਲ ਹੈ ਬਾਈ? ਟਹਿਲ ਸਿੰਘ ਦੱਸੀ ਜ਼ਰੂਰ ਕਰਨ ਦੀ, ਕਮੈਂਟ ਜ਼ਰੂਰ ਕਰੀ। ਤੇ ਬਾਈ ਕੱਲ ਜਿਹੜਾ ਕਿਸਾਨ ਮੇਲਾ ਹੋਇਆ ਜੀ, ਕੱਲ ਜਿਹੜੀ ਮੇਲੇ 'ਚ ਕੁਰਬਲ ਕੁਰਬਲ ਹੋਈ, ਉਹਦੀ ਵੀਡੀਓ ਜ਼ਰੂਰ ਪਾਈ ਹੈ ਜੀ। ਮੈਂ ਪਹੁੰਚਿਆ ਸੀਗਾ ਤਕਰੀਬਨ ਮੇਲੇ ਤੇ 2 ਵਜੇ ਹਨਾ, ਤੇ 2 ਵਜੇ ਪਹੁੰਚਣ ਕਰਕੇ ਤੇ ਜਿਹੜਾ ਉਦੋਂ ਨੂੰ ਜਿਹੜੀਆਂ ਸਟਾਲਾਂ ਸੀ ਉਹ ਤਾਂ ਸਮੇਟੀ ਜਾਂਦੇ ਸੀ ਸਾਰੇ ਵੀਰ ਭਰਾ, ਤੇ ਜਿਹੜੇ ਉਧਰ ਕਿਸਾਨ ਮੇਲਾ ਸਟੇਜ ਲੱਗੀ ਸੀ ਉਹ ਵੀ ਹਨਾ ਹੈ ਨਹੀਂ ਸੀਗੀ। ਹੁਣ ਜਾਣੀ ਯਾਰ ਮੇਲਾ ਨਾ ਵੀ ਛੇਤੀ ਸਮਾਪਤ ਹੋ ਜਾਂਦਾ 2-2:30 ਵਜੇ ਦਾ, ਪਰ ਇੰਨਾ ਹੀ ਕਿ ਜ਼ਰੂਰ ਆ ਵੀ ਆਪਾਂ ਬੀਜ ਜਿੱਧਰ ਖਰੀਦਦੇ ਆ ਕਿਸਾਨ ਉਧਰ ਵੀਡੀਓ ਬਣਾਈ ਆ ਤੇ ਸਾਰਿਆਂ ਦੇ ਰਿਵਿਊ ਲਏ ਆ ਵੀ ਕਿਹੜਾ ਬੀਜ ਐਤਕੀ ਟ੍ਰੈਂਡ 'ਚ ਚੱਲ ਰਿਹਾ। ਐਤਕੀ ਜਾਣੇ ਜਿਹੜਾ ਆਪਣੇ ਫਰੀਦਕੋਟ ਏਰੀਏ ਦੇ ਵਿੱਚ, ਜਿਹੜਾ ਫਰੀਦਕੋਟ ਮੇਲੇ ਦੇ ਵਿੱਚ ਜਿਹੜਾ ਬੀਜ ਵਿਕਿਆ ਜ਼ਿਆਦੇ, 132 ਬੀਜ ਜਿਹੜਾ ਜ਼ਿਆਦੇ ਵਿਕਿਆ, ਪਰ ਇਹਦਾ ਇਹ ਮਤਲਬ ਨਹੀਂ ਵੀ ਇਹ ਜ਼ਿਆਦੇ ਲੱਗੂਗਾ। 132 ਵੀ ਕਿਸਾਨ ਬਹੁਤ ਜਾਨੀ ਲੈਣ ਲੱਗੀਆਂ ਖੜੀਆਂ ਸੀਗੀਆਂ, ਉਹ ਦੂਰ ਤੋਂ ਲੈ ਕੇ ਬਹੁਤ ਮੋੜ ਕੇ ਫੇਰ ਲੈਣ ਉੱਥੇ ਹੀ ਆ ਜਾਂਦੀ ਸੀ ਵਾਪਸ, ਕਿਉਂਕਿ ਜਗ੍ਹਾ ਥੋੜੀ ਸੀ ਉੱਥੇ। ਤੇ ਪਰ ਸਾਰਿਆਂ ਨੇ ਕਿੱਲਾ ਕਿੱਲਾ 2-2 ਕਿੱਲੇ ਦਾ ਬੀਜ ਲਿਆ ਜੀ ਹਨਾ। ਸੋ ਇਹ ਚੱਕਰ ਹੈ। ਤੇ ਜਿਹੜਾ 131 ਆ ਜਿਹੜਾ ਝੋਨਾ, ਉਹ ਬਹੁਤ ਕਿਸਾਨ ਲਾ ਰਹੇ ਆ ਜੀ 131। ਤੇ ਕਿਉਂਕਿ 126 ਵਾਲੇ ਪਾਸੇ ਜਮਾਂ ਹੀ ਲੈਣ ਹੈ ਨਹੀਂ ਸੀ, ਭੋਰਾ ਵੀ, ਉਹ ਤਾਂ ਜਿਵੇਂ ਕਿਸਾਨ ਜਾਂਦਾ ਸੀ ਸਿੱਧਾ ਨਾਲ ਦੀ ਨਾਲ ਹੀ ਬੀਜ ਮਿਲ ਜਾਂਦਾ ਸੀ 126 ਦਾ। 126 ਜਿਹੜਾ ਸੈਲਰ ਮਾਲਕ ਉਦੋਂ ਆਂਦੇ ਸੀ ਵੀ ਅਸੀਂ ਲੈਣਾ ਨਹੀਂ, ਉਹਦੇ ਕਰਕੇ ਜਿਹੜਾ ਐਤਕੀ 126 ਲੱਗਿਆ ਨਹੀਂ ਬਾਹਲਾ, ਲੱਗਣਾ ਨਹੀਂ ਸੋਈ। ਤੇ 100 ਤੇ ਜਿਹੜਾ 31 ਆ ਤੇ 132 ਆ ਆਪਣੇ ਜਿਹੜਾ ਫਰੀਦਕੋਟ ਕਿਸਾਨ ਮੇਲੇ ਦੇ ਵਿੱਚ ਇਹ ਬੀਜ ਜਿਹੜੇ ਫੁੱਲ ਵਿਕਰੀ ਹੋਈ ਇਹਨਾਂ ਦੀ। ਤੇ ਬਾਕੀ ਆਪਾਂ ਬਠਿੰਡੇ ਮੇਲਾ ਜੇ ਇੱਦਣ ਆਪਣਾ ਟਾਈਮ ਹੋਇਆ ਨਾ, ਜੇ 18 ਕੁ ਤਰੀਕ ਨੂੰ ਬਠਿੰਡੇ ਮੇਲਾ ਲੱਗਣਾ, ਉੱਥੇ ਹੀ ਵੇਖ ਕੇ ਆਵਾਂਗੇ ਉਧਰਲੇ ਏਰੀਏ ਦੇ ਕਿਸਾਨ ਭਰਾ ਕਿਹੜਾ ਬੀਜ ਲੈ ਰਹੇ ਆ ਜੀ। ਤੇ ਜ਼ਿਆਦਾ ਜਿਹੜਾ ਪਤਾ ਲੱਗਣਾ ਉਹ ਲੁਧਿਆਣੇ ਮੇਲੇ 'ਚ ਲੱਗਣਾ, ਲੁਧਿਆਣੇ 'ਚ ਪਤਾ ਲੱਗੂਗਾ ਸਹੀ ਡਿਟੇਲ ਐਨ, ਕਿਉਂਕਿ ਯੂਨੀਵਰਸਿਟੀ ਵੱਡੀ ਆ ਉਹ, ਤੇ ਉੱਥੇ ਕਿਸਾਨ ਵੀ ਸਾਰੇ ਪਾਸਿਆਂ ਤੋਂ ਆਉਂਦੇ ਆ ਬਾਈ। ਤੇ ਆਜੋ ਕਰਾਂ ਤੂੜੀ ਦੀ ਬੋਲੀ ਵੇਖਦੇ ਆ ਜੀ। ਹੋਰ ਬਾਈ ਕੀ ਹਾਲ ਚਾਲ? ਠੀਕ ਠਾਕ। ਹੋਰ ਕੀ ਹਾਲ ਆ ਬਾਈ? ਠੀਕ ਆ, ਵਧੀਆ।
ਤੇਰੇ ਤਾਂ ਪਾਵਾਂਗੇ ਤੇਰੇ ਯਾਰ ਦੇ ਯਾਰ ਬਾਈ ਸਾਨੂੰ ਨਾ ਮਾਰਨਾ।
ਕਿਵੇਂ ਭਾਊਆ ਜਾਂ ਕੱਦ ਛੋਟਾ ਲੱਗਦਾ ਥੋੜਾ ਕਿਵੇਂ ਹੋ ਜਾਂਦਾ?
ਬਾਊ ਜੀ 7 ਵਜੇ ਕਰ ਦਈਏ ਪਹਿਲੀ ਤੋਂ।
ਹਾਂ ਹਾਂ, ਪਹਿਲੀ ਬਹੁਤ ਬਹੁਤ ਸੱਤ ਹੋਰ ਟਾਈਮ ਬੜਾ ਯਾਰ ਅਸੀਂ ਤੱਕ।
ਬਹੁਤ ਹੋ ਜਾਂਦਾ। ਬਾਈ ਪਹਿਲੀ ਤਰੀਕ ਤੋਂ 7 ਵਜੇ ਬੋਲੀ ਆ।
ਨਹੀਂ, 15 ਤੋਂ 15 ਤਰੀਕ ਤੋਂ ਕਰ, ਉਹਦਾ ਬਾਹਲੀ ਵਾਰ।
ਬਸ ਆ ਗਈ ਆਵਾਜ਼।
15 ਦਾ ਯਾਰ ਫਿਰ ਨਹੀਂ ਪਤਾ ਨਹੀਂ ਲੱਗਣਾ ਲੋਕਾਂ
ਨਹੀਂ ਯਾਰ।
ਨਹੀਂ ਲੱਗ ਜੂ, ਅੱਜ ਹੀ ਪਤਾ ਲੱਗ ਜਾਣਾ ਇਹਦਾ।
ਦੁਪਹਿਰਾ ਦਾ ਆ ਜਾਂਦਾ 7:30।
ਹੈਂ?
15 ਤੋਂ ਸਾਰੇ ਆਖੀ ਜਾਂਦੇ ਫਿਰ।
ਠੰਡ ਵੀ ਹੈਗੀ ਆ।
15 ਤਰੀਕ ਤੋਂ ਕਹਿ ਦੋ ਬਾਈ।
15 ਨੂੰ ਬਸ ਠੀਕ ਆ।
15 ਤਰੀਕ ਤੋਂ ਬਾਈ 7 ਵਜੇ ਬੋਲੀ ਆ।
15 ਤਰੀਕ ਰੱਖ ਯਾਰ।
ਬੋਲੋ ਜੀ।
7 ਵਜੇ ਸਵੇਰੇ ਆਏ ਜਾਣ।
ਕੇਰਾਂ 4-5 ਦਿਨ ਆਪਾਂ ਵੇਟ ਕਰ ਲਿਆ ਕਰਾਂਗੇ, ਕੇਰਾਂ 4-5 ਦਿਨ ਉਡੀਕ ਲਿਆ ਕਰਾਂਗੇ, 5-7 ਮਿੰਟ ਹਨਾ।
ਚਲੋ।
7, 5 ਤੇ 10 ਤੇ ਐਂ ਕਰ ਲਿਆ ਕਰਾਂਗੇ।
250 ਰੁਪਿਆ, 250, 250, 250, 55 ਜੀ, 55 ਜੀ, 60, 65, 70, 75, 80, 85, 90, 290, 290 ਬੋਲਾਂ ਬਾਈ ਕਿ ਨੇ? 290 ਰੁਪਏ।
290 ਰੁਪਏ ਜਿਹੜਾ ਰੇਟ ਪਹਿਲੀ ਟਰਾਲੀ ਦਾ ਨਿਕਲਿਆ ਜੀ। ਇੱਕ ਤੁਹਾਨੂੰ ਦੱਸ ਦਈਏ ਵੀ ਆਹ ਜਿਹੜੀ ਵੀਡੀਓ ਅੱਜ ਵਾਲੀ ਜਰੂਰ ਸ਼ੇਅਰ ਕਰਿਓ ਜੇ। ਜਿਹੜਾ ਟਾਈਮ ਹੈ ਜੀ 15 ਤਰੀਕ ਤੋਂ ਹੁਣ 7 ਵਜੇ ਦਾ ਹੋਇਆ ਕਰੂਗਾ। ਬਸ 2-4 ਮਿੰਟ, 5 ਮਿੰਟ ਵੱਧ ਉਡੀਕ ਲਿਆ ਕਰਾਂਗੇ, ਕਿਉਂਕਿ ਨਵਾਂ ਨਵਾਂ ਹਲੇ ਟਾਈਮ ਚੇਂਜ ਹੋਇਆ ਤੇ ਉਹਦੇ ਕਰਕੇ ਤੇ ਜਿਹੜਾ ਮਤਲਬ ਹਨਾ 2-4 ਦਿਨ ਉਡੀਕਾਂਗੇ ਬਾਈ। ਤੇ ਮੇਰਾ ਵੀਰ ਭਰਾ ਅੱਜ ਵਾਲੀ ਵੀਡੀਓ ਜਰੂਰ ਸ਼ੇਅਰ ਕਰ ਦਿਓ, ਭਾਵੇਂ ਇੰਨਾ ਕੁ ਤੁਸੀਂ ਸੀਨ ਕ੍ਰੌਪ ਕਰਕੇ ਸ਼ੇਅਰ ਕਰ ਦਿਓ ਜੇ ਕੱਟ ਕੇ ਵੀ। ਜਿਹੜਾ ਕੋਟਕਪੂਰਾ ਮੰਡੀ 'ਚ ਹੁਣ ਟਾਈਮ ਜਿਹੜਾ 7 ਵਜੇ ਦਾ ਬਾਈ 15 ਤਰੀਕ ਤੋਂ। ਰਾਜੂ।
ਬੋਲੋ ਜੀ।
230।
230 ਰੁਪਏ, 250 ਰੁਪਿਆ ਜੀ, 250 ਰੁਪਿਆ, 55, 255, 60, 65 ਜੀ।
70।
70, 75, 80, 85, 285 ਰੁਪਏ ਬੋਲਾਂਗੇ ਨਾ, 285 ਰੁਪਏ।
80।
ਲੈ ਬਾਈ 285 ਰੁਪਏ। ਕੱਲ੍ਹ ਜਿਹੜਾ ਸਿਰਾ ਰੇਟ ਚੱਲਿਆ ਸੀਗਾ ਬਾਈ 350 ਰੁਪਏ ਚੱਲਿਆ ਸੀਗਾ। ਅੱਜ ਦੇਖਦੇ ਆ ਬਾਕੀ ਸਿਰਾ ਰੇਟ ਜਿਹੜਾ ਤੂੜੀ ਦਾ ਕਿੰਨਾ ਜਾਂਦਾ ਜੀ। ਅੱਜ ਨਗ ਬਹੁਤ ਆ ਗਏ ਬਾਈ, ਤੁਹਾਨੂੰ ਦੱਸ ਦਈਏ ਦੋ ਨਗਾਂ ਦੀ ਬੋਲੀ ਹੋ ਗਈ, 3, 3, 6, 7, 8, 9, 10, 11, 12, ਘੱਟੋ ਘੱਟ 15 ਨਗ ਆਏ ਆ ਬਾਈ ਅੱਜ।
ਅੰਦਰ ਦੀ ਬਾਹਰ ਦੀ 250 ਰੁਪਿਆ, 250, 55, 60, 65, 70, 75, 80, 280 ਬੋਲਾਂਗੇ ਨਾ?
85।
85, 90, 290 ਬੋਲਾਂਗੇ ਨਾ? ਹਾਂਜੀ, 95, 295 ਬੋਲਦਾ ਕੋਈ? ਆ ਜਾ ਬਾਈ, ਕਿੱਥੇ ਜਾਣੀ ਹੈ?
ਲੈ ਬਾਈ 295 ਰੁਪਏ, 295 ਰੁਪਏ ਸਿਰਾ ਰੇਟ ਆ ਬਾਈ ਹੁਣ ਤੱਕ ਦਾ ਜਾਨੀ ਇਹ। ਤੇ ਨਗ ਘੱਟੋ ਘੱਟ ਖੜੇ ਆ 11, 12 ਨਗ ਖੜੇ ਆ ਜੀ ਹਲੇ। ਜੋਰਾਜ ਸਿੰਘ ਬਾਈ ਕੀ ਹਾਲ ਚਾਲ ਆ? ਚੀਮਾ ਸਾਹਿਬ ਜੀ ਬਾਈ ਕੀ ਹਾਲ ਚਾਲ ਆ ਜੀ? ਟਾਈਮ ਚੇਂਜ ਆ ਬਾਈ, ਜਰੂਰ ਨੋਟ ਕਰ ਲਿਓ।
270 ਰੁਪਏ, 70 ਰੁਪਏ,
ਕੀ ਹਾਲ ਆ ਬਾਈ? ਹੋਰ ਠੀਕ ਆ?
80 ਰੁਪਏ, 85 ਰੁਪਏ, 90 ਰੁਪਏ, 95, 300, 5, 305 ਬੋਲਾਂਗੇ ਨਾ?
10।
10, 15, 20, 25 ਬੋਲਾਂਗੇ ਨਾ?
20।
325 ਰੁਪਏ ਬਾਈ ਜੀ।
ਲੈ ਬਾਈ, 325 ਰੁਪਈਏ ਬਾਈ ਜਿਹੜਾ ਰੇਟ ਇਹਦਾ ਹੋ ਗਿਆ ਜੀ ਤੂੜੀ ਦਾ। 325 ਰੁਪਈਏ, 12 ਤਰੀਕ 2025 ਜਿਹੜੇ ਰੇਟ ਵਿਖਾਈ ਜਾਂਦੇ ਆ ਜੀ। ਟਾਈਮ ਹੋ ਗਿਆ ਜਿਹੜਾ 7:34 ਮਿੰਟ। live video share ਜ਼ਰੂਰ ਕਰ ਦਿਓ ਜੀ।
ਹਾਂ, ਸਾਡਾ
ਅੰਦਰ ਦੀ ਆ।
ਹਾਂ, ਬੋਲੋ ਜੀ। 270, 70, 75, 80, 90, 95, 300, 300 ਬੋਲਾਂਗੇ ਨਾ?
10।
10, 310 ਬੋਲਦਾ ਕੋਈ? 310 ਰੁਪਏ ਕਿੱਥੇ ਜਾਣੀ?
ਲੈ ਬਾਈ, 310 ਰੁਪਈਏ। ਹੋਰ ਬਾਈ, ਕੀ ਹਾਲ ਚਾਲ ਆ? ਠੀਕ ਆ। ਤੇਰੀ ਤੂੜੀ 325 ਲੱਗੀ ਆ ਨਾ, ਸਹੀ ਆ। 325 ਰੁਪਈਏ, 325 ਰੁਪਈਏ ਜਿਹੜਾ ਬਾਈ ਰੇਟ ਜਿਹੜਾ 1, 2, 3 ਤੇ 3, 6, 7, 8, 9। ਲੈ ਬਾਈ।
ਅੰਦਰ ਦੀ ਹੈ।
ਉੱਤੋਂ ਦਾ ਚਕਾਊਗਾ ਕੋਈ? ਉਹਦਾ ਮੈਂ ਚਕਾਊਂਗਾ।
240, 240 ਰੁਪਏ, 40 ਰੁਪਏ ਬੋਲਣਾ ਬਾਈ ਨੇ। 240 ਰੁਪਏ ਗਊਸ਼ਾਲਾ।
240 ਰੁਪਈਏ ਗਊਸ਼ਾਲਾ ਚੱਲੀ ਅੱਜ ਬਾਈ। ਕੱਲ ਨੂੰ ਗਾਹਕ ਹੈ ਨਹੀਂਗਾ, ਗਾਹਕ ਘੱਟ ਅੱਜ ਤੁਹਾਨੂੰ ਦੱਸ ਦਈਏ ਕੱਲ ਨਾਲੋਂ, ਤੇ ਕੱਲ ਗਾਹਕ ਬਹੁਤ ਸੀਗਾ ਯਾਰ। ਕੱਲ ਤਾਂ ਸਿਰਾ ਲੱਗਿਆ ਪਿਆ ਸੀਗਾ ਕੰਮ ਸਿਰਾ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ।
ਬੋਲੋ ਬਾਈ। ਇਹ ਹੈ ਤਰਪਾਲ ਦੀ ਹੈ, ਅੰਦਰ ਹੈ ਜੀ, ਐਂ ਨਿਕਲੂਗੀ।
ਆ ਨੋਟ ਚੇਂਜ ਕਰਿਓ ਜੀ।
240 ਰੁਪਏ, 250 ਰੁਪਿਆ, 250, 55, 60, 70 ਰੁਪਏ, 75, 80, 85, 90, 95, 305, 305, 10, 15, 315 ਬੋਲਾਂਗੇ ਨਾ?
ਲਾ ਲਾ ਲਾ, ਵੇਖ ਤਰਪਾਲ ਵਾਲੀ ਖਾ।
315 ਰੁਪਏ ਬਾਈ।
315 ਰੁਪਈਏ। ਜੋਰਾ ਸਿੰਘ ਬਾਈ, ਕੀ ਹਾਲ ਚਾਲ? ਦਲਜੀਤ ਸਿੰਘ ਸੰਧੂ ਸਿਰਸਾ ਬਾਈ, ਕੀ ਹਾਲ ਚਾਲ ਹੈ ਜੀ? ਬਾਈ, ਕਿਹੜਾ ਕਿਹੜਾ ਤੁਸੀਂ ਐਤਕੀ ਝੋਨਾ ਲਾਉਣਾ ਜੀ ਜਾਂ ਬਾਸਮਤੀ ਲਾਉਣੀ ਆ ਹਨਾ, ਤੇ ਜਰੂਰ ਕਮੈਂਟ ਕਰਕੇ ਦੱਸੋ ਮੈਨੂੰ ਹੁਣੇ ਹੁਣੇ। ਆਪਾਂ ਫਿਰ ਕਮੈਂਟ 'ਚ ਬੋਲਾਂਗੇ ਵੀ ਕਿਹੜਾ ਲੱਗ ਰਿਹਾ ਜ਼ਿਆਦਾ।
ਹੋਰ ਬਾਈ ਕੀ ਹਾਲ ਚਾਲ ਆ? ਠੀਕ ਠਾਕ, ਵਧੀਆ ਬਾਈ ਵਧੀਆ।
ਆ ਬੋਲੋ ਬਾਈ, ਕਿਹਦੀ ਹੈ ਇਹ?
ਹੈਂ?
150 ਬਾਹਲਾ ਰੱਖਤਾ ਤੂੰ, 50 ਹੀ ਰੱਖੀ ਉਹਦੇ ਆ, ਨਾਲੇ ਲਾਜੂ ਭੱਜ ਕੇ ਤੇਰੇ। ਇਹ ਟਰਾਲੀ ਕਿਹਦੀ ਆ? ਇਹ ਤਰਪਾਲ ਦੀ ਆ ਬਾਈ, ਇਹਦੇ ਨਾਲ ਦੀ ਨਿਕਲੂ, ਉਹਦੇ ਨਾਲ ਦੀ ਆ ਤੂੜੀ। 270 ਰੁਪਏ, 85, 95, 305, 305 ਬੋਲਾਂਗੇ ਨੇ। 10, 310 ਬੋਲਦਾ ਕੋਈ? 310 ਰੁਪਏ ਬਾਈ।
310 ਰੁਪਈਏ ਬਾਈ ਆਹ ਰੇਟ ਜਿਹੜਾ ਹੋ ਗਿਆ ਜੀ। ਅੱਜ ਜਿਹੜਾ ਰੇਟ ਚੱਲ ਰਿਹਾ ਬਾਈ 280 85 ਤੋਂ ਲੈ ਕੇ ਜਿਹੜੇ 325 ਤੱਕ ਰੇਟ ਜਿਹੜੇ ਚੱਲ ਰਹੇ ਆ। 3 ਤੇ 3 6 ਨਗ ਵਾਲੇ ਖੜੇ ਆ ਬਾਈ। ਘੱਟੋ ਘੱਟ 6 ਨਗਾਂ ਦੀ, 7 ਨਗਾਂ ਦੀ ਬੋਲੀ ਹੋ ਗਈ ਹੋਊਗੀ ਕਿ 8 ਦੀ ਹੋ ਗਈ? ਹੋਰ ਫਿਰ ਠੀਕ ਆ। ਲਵਪ੍ਰੀਤ ਸਿੰਘ, ਮੈਂ ਲਵਪ੍ਰੀਤ ਸਿੰਘ ਬੋਲ ਕੇ ਵਿਖਾਓ, ਜੋ ਚੈਨਲ ਤੇ ਬੋਲਦਾ ਹੁੰਦਾ।
ਕਿਹਦੀ ਹੈ ਬਾਈ? ਉਹ ਕਿੱਧਰ ਗਿਆ?
ਅੱਜ ਨਹੀਂ ਬਣਾਉਂਦਾ।
ਉਹਨੂੰ ਕਾ 150 ਰੱਖਣਾ ਹੈ।
ਉਹਨੇ ਕੀ ਰੱਖ ਰੱਖ ਪੈਸੇ ਕੀ ਰੱਖਦਾ?
ਆ ਬੋਲ ਬਾਈ।
ਆਵੇ ਬਾਈ।
ਨਹੀਂ ਵੇਖ ਲਾ।
ਨਹੀਂ ਲਿਆ ਜਾਏਗੀ।
ਨਹੀਂ ਰੱਖ ਲੈ, ਰੱਖ ਲੈ ਪੁੱਤ, ਆ ਜਾ।
250 ਰੁਪਿਆ, 55, 70, 75, 80, 85, 90, 95, 300 5, 305 ਬੋਲਦਾ ਕੋਈ?
ਕਰ ਰਾਜੂ 300।
ਰੱਖ ਰਾਜੂ ਦੇ।
305 ਰੁਪਏ।
305 ਰੁਪਈਏ ਬਈ ਆਹ ਰੇਟ ਹੋ ਗਿਆ ਜੀ। ਮਦਨ ਲਾਲ ਕੁਰੂਕਸ਼ੇਤਰ ਹਰਿਆਣਾ ਸੇ ਹੂੰ, ਸਤਿ ਸ੍ਰੀ ਅਕਾਲ ਬੁਲਾਓ ਜੀ। ਰਾਮ ਰਾਮ ਜੀ, ਸਤਿ ਸ੍ਰੀ ਅਕਾਲ ਜੀ। ਲਖਮੀਰ ਸਿੰਘ ਬਰਾੜ ਬਾਈ, ਕੀ ਹਾਲ ਚਾਲ ਹੈ? ਢਿੱਲੋਂ ਸਾਹਿਬ ਠੀਕ ਹੈ ਜੀ, ਵਧੀਆ। ਬਰਾੜ ਸਾਹਿਬ 1, 2, 3 ਤੇ 4। ਲਓ ਬਾਈ।
ਆ ਬੋਲੀ ਨੂੰ ਫੜਾ ਦੇ।
ਕਿੰਨੇ ਆ? ਆ ਜਾ ਤੂੰ, ਆ ਜਾ ਤੋਰੀ ਟਾਈਮ ਨਾਲ ਮੋੜਨਾ।
ਅੰਦਰ ਦੀ ਥੋੜੀ ਬੋਲੋ ਜੀ। 250, 55, 60, 65, 70, 75, 80, 85, 90, 95, 300, 5, 10, 310 ਬੋਲਾਂਗੇ ਨੇ। 310 ਰੁਪਏ ਬਾਈ।
ਲੈ ਇਹ ਬਾਈ 310 ਰੁਪਈਏ। ਜਨਤਾ USA ਤੋਂ live ਬਾਈ ਰਾਤ ਦੇ 10 ਵਜੇ, ਕਿਆ ਬਾਤ ਹੈ ਜੀ। ਆਜੋ ਬਾਈ ਅੱਗੇ। ਆਪਣੀ ਅੱਜ ਲੈ ਹੀ ਗਿਆ ਸਾਡੇ ਪਿੰਡ ਵਾਲਾ ਤੂੜੀ, ਬਹੁਤ ਗੇੜੇ ਮਾਰਦਾ ਸੀ ਇਹ ਵੀ, ਹਨਾ ਕੇਵਲ? ਹਾਂ, ਕਿੰਨੇ ਦਿਨ ਹੋ ਗਏ ਇਹਨੂੰ ਆਉਂਦੇ ਨੂੰ?
ਬਾਹਰ ਦੀ।
ਓਏ ਅੱਜ ਲੈ ਹੀ ਲਈ ਬਾਬਾ ਤੂੜੀ ਤੋਂ, ਬਹੁਤ ਦਿਨ ਹੋ ਗਏ ਨਾ। ਹੈਂ ਕੱਲ
ਬੋਲੋ ਜੀ, ਬੋਲੋ ਜੀ ਬੋਲੋ।
ਹਾਂ ਬਾਊ।
ਵੀਰੇ ਸਮਝ ਨਹੀਂ ਆਈ, ਰੰਗ ਜਿਹਾ ਹੈ ਨਹੀਂ ਤੂੜੀ। ਹੈਗਾ। ਬਾਹਰ ਤੋਂ ਚੱਲ 220 ਰੁਪਏ।
220 ਰੁਪਏ।
ਰੰਗ ਬਣ ਜਾਣਾ।
20 ਰੁਪਏ, 25 ਰੁਪਏ।
ਫੜਾ ਦਿਆਂਗੇ।
25 ਰੁਪਏ, 30 ਰੁਪਏ, 30 ਰੁਪਏ, 35, 40, 45, 250, 55, 60, 65, 70, 75, 80, 280 ਬੋਲਾਂਗੇ ਨਾ, 280 ਰੁਪਏ ਬਾਈ।
40,
ਲੈ ਬਾਈ, 280 ਰੁਪਏ ਜਿਹੜਾ ਰੇਟ ਆ ਇਹਦਾ ਹੋ ਗਿਆ। ਪਹਿਲਾਂ ਸ਼ੁਰੂ ਚ ਕਹਿੰਦੇ ਸੀ ਵੀ ਰੰਗ ਜਿਹਾ ਡਾਊਨ ਲੱਗਦਾ ਬਈ ਆਏ ਹਨਾ, ਜਦੋਂ ਕੰਮ ਜਿਹਾ ਚੱਲ ਪਏ ਰੜ ਜਾਂਦਾ ਫਿਰ ਤੱਕ ਫੇਰ ਨਹੀਂ ਖੜਦਾ ਕੰਮ। 1, 2, 3 ਨਗ ਰਹਿ ਗਏ ਬਈ, ਆਜੋ ਕਰ।
ਅੱਜ ਵਾਲੀ ਧੰਦਾ ਰਹਿ ਗਿਆ ਤੇ ਵੀ ਘੱਲਣੀ ਆ। ਕੀ ਹੈ ਬਾਈ?
ਹਾਂ, ਕੀ ਹਾਲ ਹੈ ਜੀ? ਹੋ ਠੀਕ ਆ? ਵਧੀਆ ਵਧੀਆ ਬਾਈ, ਵਧੀਆ।
ਅੰਦਰ ਦੀ ਤੂੜੀ ਬੋਲੋ ਬਾਈ।
250।
250, 55, 60, 65, 70, 75, 80, 85, 90, 95, 305, 10, 310 ਬੋਲਾਂਗੇ ਹੈਂ, 15, 315 ਰੁਪਏ ਬਾਈ।
ਲੈ ਬਾਈ, 315 ਰੁਪਏ ਬਾਈ ਜਿਹੜਾ ਰੇਟ ਹੋ ਗਿਆ ਜੀ। ਕਰਨ ਸੰਧੂ ਬਾਈ, ਕੀ ਹਾਲ ਚਾਲ ਹੈ ਜੀ? ਅਜਮੇਰ ਸਿੰਘ ਭੁੱਲਰ ਰਤਨੇੜੀ ਸਮਾਣਾ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਜੀ? ਦਪਿੰਦਰ ਧਾਲੀਵਾਲ ਸਾਹਿਬ ਬਾਈ, ਕੀ ਹਾਲ ਚਾਲ? ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ।
ਕਿਹੜਾ ਪਿੰਡ ਬਾਈ ਦਾ? ਘਰੇ ਬੁੜੀਆਂ ਹੋਣੀਆਂ, ਉੱਥੇ ਪੈਸੇ ਮਿਲ ਜਾਣਗੇ। ਉਹ ਵਿਆਹ
ਲੈ ਬਈ, ਇੰਨੇ ਕ ਬੰਦੇ ਰਹਿ ਗਏ ਕਿਹਨਾਂ ਲਾਸਟ ਤੇ।
ਬੋਲੋ ਜੀ, ਅੰਦਰ ਦੀ ਆ। 250, 250, 55, 60, 65, 70, 75, 80, 85, 90, 95, 295 ਬੋਲਾਂਗੇ ਨਾ, 300, 5, 10 ਬੋਲਾਂ।
ਕਿਵੇਂ ਆ? ਹੋਰ ਠੀਕ ਆ? 310 ਰੁਪਈਆ ਬਾਈ ਜਿਹੜਾ ਇਹ ਰੇਟ ਹੋ ਗਿਆ ਜੀ। ਲਾਸਟ ਟਰਾਲੀ ਆ ਗਈ, ਲਾਸਟ ਨਗ ਆ ਗਿਆ ਬਾਈ। ਤੇ ਜਿਹਦੀ ਜ਼ਿਆਦਾ ਤੂੜੀ ਅੱਜ ਵਿਕੀ ਆ ਜੀ, ਜਿਹੜੀ 285, 90, 300 ਦੇ ਨੇੜੇ ਤੇ ਜਿਹੜੀ ਤੂੜੀ ਬਾਈ ਅੱਜ ਵਿਕੀ ਆ। ਤੇ ਇੱਕ ਦੋ ਟਰਾਲੀਆਂ ਜਿਹੜੀਆਂ 315, 325, 310 ਰੁਪਈਏ ਜਿਹੜੀਆਂ ਗਾਈਆਂ ਜੀ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ।
ਮੈਂ ਤਾਂ ਫਿਰ ਤੈਨੂੰ ਪਤਾ ਥੋੜੀ ਹੈ।
ਜੇ ਉਹ ਆਲ ਓਵਰ ਰੇਟ ਦੀ ਗੱਲ ਕਰੀਏ ਬਾਈ ਹਨਾ, ਵੀ ਸਿਰਾ ਰੇਟ ਦੀ ਗੱਲ ਕਰੀਏ, ਕੱਲ ਸੀਗਾ ਸਿਰਾ ਰੇਟ 350 ਰੁਪਈਏ ਤੇ ਅੱਜ ਹੈਗਾ 325, 25 ਰੁਪਈਏ ਡਾਊਨ ਜਿਹੜਾ ਰੇਟ ਤੂੜੀ ਦਾ ਆ ਗਿਆ ਕੱਲ ਨਾਲੋਂ ਬਾਈ।
ਕਿਹਦੀ ਆ ਬਾਈ?
ਆ ਰਿਹਾ ਖੜਾ ਬੰਦਾ ਬਾਈ। 250।
ਉਹ ਦਿੱਲੀ ਵਾਲੇ ਸਕੂਲ ਕੋਲੇ ਲਾਏਗਾ ਬਾਈ, ਦਿੱਲੀ ਵਾਲੇ ਸਕੂਲ ਕੋਲੇ।
ਫਰੀਦਕੋਟ ਪੂਰਾ ਸੇਵਨ ਵਾਲੇ ਤੇ ਬਾਕੀ ਤਾਂ ਪੈਕ ਕਰਕੇ ਦੱਸ ਯਾਰ ਇਹਨੂੰ।
ਫਰੀਦਕੋਟ ਸੇਵਨ ਵਾਲੇ ਕੋਲੇ। ਜਾਊਗਾ ਬਾਈ ਬੋਲ।
250।
250, 55, 60, 65, 70, 75, 80, 85, 90, 95, 305, 305 ਬੋਲਾਂਗੇ ਨੇ। ਲਿਖੋ ਜੀ।
ਲੈ ਬਾਈ 300 ਤੇ 5 ਰੁਪਈਏ ਜਿਹੜਾ ਆ ਰੇਟ ਹੋ ਗਿਆ। ਸਿਰਾ ਰੇਟ ਅੱਜ ਗਿਆ 325 ਰੁਪਈਏ। ਤੇ ਇੱਧਰ ਆਪਣੇ ਨਾਲ ਪਹੁੰਚ ਚੁੱਕੇ ਨੇ ਰੂਪ ਮਾਨ ਫਰੀਦਕੋਟੀਆ ਬਾਈ। ਕੀ ਹਾਲ ਚਾਲ ਆ ਭਰਾ? ਹੋ ਠੀਕ ਆ? ਕੱਲ ਕਿਵੇਂ ਰਿਹਾ ਬਾਈ ਕਿਸਾਨ ਮੇਲਾ? ਕੀ ਲੱਗਿਆ, ਕੀ ਸਿੱਖਣ ਨੂੰ ਮਿਲਿਆ ਤੇ ਕਿਵੇਂ? ਥੋੜਾ ਆਪਾਂ ਲੇਟ ਤਾਂ ਜ਼ਰੂਰ ਹੋ ਗਏ ਸੀ।
ਸਿੱਖਣ ਨੂੰ ਭੇਡ ਭੇਡ ਚਾਲ ਹੀ ਹੁੰਦੀ ਹੈ ਯਾਰ। ਹੁਣ 132 ਦੇ ਮਗਰ ਪੈ ਕੇ ਤੈਨੂੰ ਦੱਸਿਆ ਸੀ ਕੱਲ ਹਨਾ।
ਹੁਣ 100 ਚੱਲ ਇੰਨਾ ਕਾ ਵੀ ਕਿੱਲਾ ਕਿੱਲਾ ਦੋ ਦੋ ਕਿੱਲੇ ਲਾਵੜ ਜੀ ਹਨਾ।
ਟ੍ਰਾਇਲ ਲਾਓ ਬਈ, ਆਪਾਂ ਠੇਕੇ ਤੇ ਲੈਂਦੇ, ਆਪਾਂ ਤਾਂ ਨਹੀਂ ਪੰਗਾ ਲੈਂਦੇ, ਆਪਾਂ ਤਾਂ ਪੁਰਾਣਾ ਵੀ ਲਾਵਾਂਗੇ, ਠੇਕਾ ਪੂਰਾ ਕਰਨਾ।
ਆਵਾ ਠੀਕ। ਹਰੇ ਮਟਰ ਵੱਧ ਗਏ ਬਾਈ ਸੱਚ
ਹਰੇ ਮਟਰ 18 20 ਰੁਪਏ ਹੋ ਗਿਆ।
ਇੱਥੇ
ਹਾਂ ਚੰਗੇ
ਨਹੀਂ, ਆਪਣੇ ਕੋਟ 18 20 ਤੇ ਫਰੀਦਕੋਟ ਪਤਾ ਕਿੰਨਾ ਵਿਕਿਆ?
18 20। ਹਾਂ
ਫਰੀਦਕੋਟ ਅੱਜ 25-26 ਰੁਪਏ ਮਟਰ ਵਿਕਿਆ ਹਰਾ।
ਅੱਛਾ ਯਾਰ, ਪੂਰਾ ਕਰੰਟ ਫੜ ਗਿਆ।
ਮੈਂ ਨਾ ਯਾਰ ਇੰਨਾ ਫਰਕ ਕਿਵੇਂ ਪੈ ਗਿਆ?
12 12 14 ਹੀ ਰਹਿ ਗਿਆ ਸੀਗਾ।
ਨਹੀਂ ਕੋਟ ਅੱਜ ਦੱਸਿਆ ਇਹਨਾਂ ਨੇ ਰੇਟ ਤੈਨੂੰ 18 ਮੰਡੀ ਆ।
ਮੰਡੀ ਆ ਬਾਈ, ਮੰਡੀ ਕਰਦਾ।
ਲੈ ਬਾਈ ਵੇਖ ਲਓ ਇੰਨਾ ਫਰਕ ਨਿਕਲਿਆ ਅੱਜ ਮਟਰਾਂ ਦਾ। ਜਿਹੜਾ ਕੋਟਕਪੂਰੇ ਉਹ ਸਗੋਂ ਦੀ ਤੱਕ ਲਾਈ ਜਾਂਦੇ ਸੀ, ਕਹਿੰਦੇ ਮੰਡੀ 'ਚ ਫਰੀ ਕੋਟਕਪੂਰੇ ਅੱਜ ਹੋ ਸਕਦਾ 30 ਵਿਕਿਆ ਹੋਵੇ ਕਹਿੰਦੇ।
ਅੱਛਾ ਨਹੀਂ ਨਹੀਂ ਚੰਗਾ ਡਾਊਨ ਕੁਆਲਿਟੀ ਜਿਹੜੀ ਮੰਨ ਕੇ ਚੱਲ ਵੀ 15 14 15 ਤੇ ਬਾਕੀ ਆ
ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਬਾਈ, ਜਿਹੜਾ ਹਰਾ ਮਟਰ ਜਿਹੜੀ ਬੋਲੀ ਲੱਗਦੀ ਆ ਫਿਰੋਜ਼ਪੁਰ ਬੋਲੀ ਤੇ ਵੀ ਜਿਹੜੀ ਆਪਾਂ ਵੀਡੀਓ ਬਣਾਈ ਸੀ ਉਧਰ ਮਾਂ ਰੂਪ, ਉਧਰ ਮਟਰ ਵਿਕਦਾ ਸੀ 15-16 ਰੁਪਈਏ ਤੇ ਬੋਲੀ ਤੇ ਹੁਣ ਮਿੱਤਰਾ 12 ਤੇ 22-23 ਰੁਪਈਏ ਹੋ ਗਿਆ।
ਬੋਲੀ ਤੇ ਫਿਰ ਵੱਧ ਗਿਆ ਰੇਟ,
ਵੱਧ ਗਿਆ ਆਲ ਓਵਰ ਰੇਟ ਜਿਹੜਾ ਹਰੇ ਮਟਰ ਦਾ ਵੱਧ ਗਿਆ ਬਾਈ।
ਆਲ ਓਵਰ ਹੀ ਵੱਧਦਾ, ਸਾਰੀਆਂ ਮੰਡੀਆਂ 'ਚ ਵੱਧ ਜਾਂਦਾ। ਅੱਜ ਤੂੜੀ ਦੀ ਕੀ ਪੋਜੀਸ਼ਨ ਰਹੀ ਆ?
ਯਾਰ ਤੂੜੀ ਦੀ ਰੇਟ ਬਾਈ ਕੱਲ ਸੀਗਾ 350 ਰੁਪਈਆ ਤੇ ਅੱਜ ਵਿਕ ਗਿਆ ਜੀ 325 ਰੁਪਈਏ ਸਿਰਾ। ਅੱਜ ਨਗ ਬਹੁਤ ਸੀਗੇ,
ਹਾਂ ਨਾ ਵੀ ਚੰਗੇ ਆਏ ਸੀ ਅੱਜ।
ਨਗ ਘੱਟੋ ਘੱਟ ਅੱਜ 15 14 15 ਨਗ ਸੀਗੇ।
ਵਧੀਆ ਵਧੀਆ ਵਧੀਆ। ਹੋਰ ਸੱਟ ਠੀਕ ਆ।
ਹੋਰ ਸੁਣਾ ਨਵੀਂ ਤਾਜੀ, ਮੇਲਾ ਲੱਗਿਆ ਕਿਵੇਂ ਤੈਨੂੰ?
ਮੇਲਾ ਵਧੀਆ ਸੀ ਯਾਰ, ਬਹੁਤ ਬਹੁਤ ਨਹੀਂ ਨਹੀਂ ਬਹੁਤ ਰੌਣਕ।
ਬਈ ਲੇਟ ਅਸੀਂ ਹੋ ਗਏ, ਪਰ ਸਾਨੂੰ ਇੱਕ ਸ਼ਿਕਾਇਤ ਆ ਵੀ ਥੋੜਾ ਜਿਹਾ ਨਾ ਵੀ ਮੈਂ ਇੱਕ ਮੇਲਾ 2-2.5 ਘੰਟੇ ਹੋਰ ਚੱਲਣਾ ਚਾਹੀਦਾ।
ਪਰ ਇਉਂ ਯਾਰ ਮੰਨ ਕੇ ਚੱਲੋ 11 ਕੁ ਵਜੇ ਤੱਕ ਤਾਂ ਬਈ ਯਾਰ ਭਰਾ ਆਪਣੇ ਸਾਰੇ ਵਿਹਲੇ ਹੁੰਦੇ ਕੰਮ ਧੰਦੇ ਕਰਕੇ ਹਨਾ, ਕਿਸੇ ਦਾ ਪਸ਼ੂਆਂ ਦਾ ਕਾਰੋਬਾਰ ਆ।
ਹਾਂ ਸਾਰੇ, ਹਾਂ ਤੇ ਟਾਈਮ ਦੂਰੋਂ ਆਉਣਾ ਜੀ ਨੇ।
ਤੇ ਆਪਾਂ ਮੇਰੇ ਹਿਸਾਬ ਨਾਲ 1 ਵਜੇ ਪਹੁੰਚ ਗਏ ਸੀ, 1 ਵਜੇ ਸਮਾਪਤ ਹੋ ਗਿਆ ਸੀ, ਕੋਈ ਰੌਣਕ ਹਲੇ ਵੀ ਸੀਗੀ ਪੂਰੀ।
1 ਵਜੇ ਯਾਨੀ ਸਮਾਪਤੀ ਸੀ, 1 ਵਜੇ ਜਮਾਂ ਸਾਨੀ ਸਟੇਜ ਚੱਕਦੀ ਸੀ ਉਹਨਾਂ ਨੇ।
ਹਾਂ ਸਟੇਜ ਚੱਕਦੀ ਮੇਨ ਜਿਹੜੀ ਸਟੇਜ ਆ।
ਸਾਨੂੰ ਆਇਆ ਵੀ ਯਾਰ 3, 3:30, 4 ਵਜੇ ਤੱਕ ਤਾਂ ਚੱਲਣਾ ਚਾਹੀਦਾ ਮੇਲਾ, ਕਿ ਨਹੀਂ ਰੂਪ?
ਚੱਲਣਾ ਚਾਹੀਦਾ, ਚੱਲਣਾ ਚੱਲਣਾ ਚਾਹੀਦਾ ਬਾਈ। ਬਾਕੀ ਹੁਣ ਲੁਧਿਆਣੇ ਵਾਲਾ ਦੇਖਾਂਗੇ, ਲੁਧਿਆਣੇ ਕੀ ਪੋਜੀਸ਼ਨ ਰਹਿੰਦੀ।
ਲਗਾ ਜਾਏਗਾ?
ਹਾਂ
ਕਿੰਨੀ ਤਰੀਕ ਦਾ?
ਮੇਰੇ ਹਿਸਾਬ ਨਾਲ 18 ਦਾ।
18 ਦਾ ਤਾਂ ਬਠਿੰਡੇ ਆ।
ਪਤਾ ਨਹੀਂ ਫਿਰ ਮੈਂ ਤੈਨੂੰ ਦੇਖ
ਵੇਖੀ ਕੱਢੀ। ਲੈ ਬਈ, ਤੁਹਾਨੂੰ ਮੇਲੇ ਵਿਖਾਉਣ ਲੱਗੇ ਆ live ਵੀ ਕਿੱਥੇ ਕਿੱਥੇ ਕਿਹੜੇ ਕਿਹੜੇ ਮੇਲੇ ਲੱਗਣੇ ਆ।
ਕੱਲ ਹੀ ਮੈਂ ਪੋਸਟ ਪਾਈ ਹੈ, ਸਾਰਾ ਆਪਕੋ ਦੱਸ ਦਿੰਨੇ ਆ। ਜਿਹੜਾ ਲੁਧਿਆਣਾ 21 22 ਆ, ਲੁਧਿਆਣਾ ਜਿਹੜਾ 21 22 ਦਾ ਆ ਗਿਆ।
ਹਾਂ, ਲੁਧਿਆਣਾ ਹੋ। ਲੈ ਬਈ ਕਿਸਾਨ ਮੇਲੇ ਜ਼ੂਮ ਕਰ ਦਈਏ, ਧੁੱਪ ਪਈ ਜਾਂਦੀ ਆ। ਲੈ ਬਈ ਕਿਸਾਨ ਮੇਲੇ ਜਿਹੜੇ ਰਹਿ ਗਏ ਹੁਣ, ਫਰੀਦਕੋਟ ਵਾਲਾ ਹੋ ਗਿਆ ਜੀ 11 ਮਾਰਚ, ਗੁਰਦਾਸਪੁਰ 13 ਮਾਰਚ, ਬਠਿੰਡੇ ਆ ਗਿਆ ਬਾਈ, ਬਠਿੰਡੇ ਵਾਲਿਓ ਹੋ ਜਾਓ ਕਾਇਮ 18 ਮਾਰਚ ਨੂੰ, ਤੇ ਲੁਧਿਆਣੇ ਵਾਲਿਓ 21 ਤੇ 22 ਤਰੀਕ 2 ਦਿਨ ਜਿਹੜਾ ਲੁਧਿਆਣੇ ਚੱਲਣਾ 21 ਤੇ 22 ਮਾਰਚ ਨੂੰ ਚੱਲਣਾ ਜੀ। ਤੇ ਰੌਣੀ ਪਟਿਆਲੇ ਜਿਹੜਾ 25 ਮਾਰਚ ਨੂੰ। ਪਟਿਆਲਾ ਤਾਂ ਆਪਣੇ ਵੱਸੋਂ ਬਾਹਰ ਹੈ ਜੀ, ਐ ਕਹਿ ਦਈਏ ਬਠਿੰਡੇ ਸਾਨੂੰ ਨੇੜੇ ਪੈਂਦਾ ਜੀ, ਤੇ ਲੁਧਿਆਣਾ ਵੀ ਖਰਚਾ ਬਹੁਤ ਪੈ ਜਾਊਗਾ, ਪਰ ਫਿਰ ਵੀ ਲੁਧਿਆਣੇ ਵਾਲਾ ਮੇਲਾ ਵੇਖਣ ਵਾਲਾ ਹੁੰਦਾ ਜਾਨੀ ਹਨਾ।
ਪਟਿਆਲਾ ਵਸੋਂ ਬਾਹਰ ਖਰਚਾ ਬਹੁਤ ਪੈਣਾ ਕੋਸ਼ਿਸ਼
ਤੇ ਵੀ ਆਪਾਂ ਵੀ ਲਿਆਉਣਾ, ਲੈ ਕੇ ਆਈਏ ਵੀ ਉੱਥੋਂ ਫਿਰ
ਤੇ ਦਵਾ ਲਿਆਂਗੇ, ਆਪਾਂ ਨਹੀਂ ਲੈਣਾ ਵੀ ਨਵਾਂ,
ਉਹੀ ਲਾਉਣਾ।
ਪੁਰਾਣਾ ਲਾਵਾਂਗੇ।
ਕਿਹੜਾ ਲਾ ਰਿਹਾ?
ਆਪਣੇ ਕੋਲੇ ਤਾਂ ਬਈ ਆਪ ਦਾ ਤਿਆਰ ਕੀਤਾ ਹੈ, ਡੋਗਰ ਪੂਸੇ ਦਾ ਚਾਚੇ ਦਾ ਮੁੰਡਾ 212, ਚਾਚੇ ਦਾ ਮੁੰਡਾ ਉਹਦੇ, ਹਾਂ ਚਾਚੇ ਦਾ ਮੁੰਡੇ ਆ।
ਕਿਹੜਾ? ਡੋਗਰ ਚਾਚੇ ਦਾ ਮੁੰਡਾ, ਹਾਂ ਜਸਵੀਰ ਕਲੇਰ ਬਾਈ। ਬਾਕੀ ਏਰੀਆ ਦਾ ਫਰਕ ਹੁੰਦਾ ਬਾਈ ਹਨਾ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ ਸ਼ੇਅਰ ਕਮੈਂਟ ਜਿਹੜਾ ਜਰੂਰ ਕਰ ਦਿਆ ਕਰੋ। ਫਰੀਦਕੋਟ ਸਬਜ਼ੀ ਮੰਡੀ 'ਚ ਅੱਜ ਕੁਰਬਲ ਕੁਰਬਲ ਪੂਰੀ ਹੋਈ ਆ। ਗਰੋਵਰ ਸਾਹਿਬ ਨਾਲ ਜਿਹੜੀ ਆਪਣੀ ਗੱਲਬਾਤ ਹੋਈ ਆ ਸਿਰੇ ਹੋਈ ਆ ਬਾਈ। ਆਲੂ ਦੀ ਪੋਜੀਸ਼ਨ ਜਿਹੜੀ ਡਾਇਮੰਡ ਆਲੂ ਅੱਜ ਤੁਹਾਨੂੰ ਸਸਤੇ ਭਾਅ ਚੁਕਾ ਦੇਣਾ ਬਾਈ। ਡਾਇਮੰਡ ਆਲੂ ਦੀ ਪੋਜੀਸ਼ਨ ਅੱਜ ਰੂਪ ਆਪਣੇ ਕੋਟ ਕੀ ਰਹੀ ਹੈ ਤੇ LR ਆਲੂ ਦੀ ਪੋਜੀਸ਼ਨ ਕੀ ਰਹੀ ਹੈ ਬਾਈ?
ਮੈਂ ਗਿਆ ਨਹੀਂ ਹੱਲੋਂ ਵਾਲੇ ਪਾਸੇ। ਜਿਹੜਾ ਪਿਆਜ਼ ਆ ਨਵਾਂ ਉਹ 18 ਕੁ ਰੁਪਈਏ, ਜਿਹੜਾ ਨਾਸਕ ਵਾਲਾ, ਹਾਂ ਜਿਹੜਾ ਨਹੀਂ ਨਵਾਂ ਪਿਆਜ਼ ਜਿਹੜਾ ਰਾਜਸਥਾਨ ਵਾਲਾ ਆ ਜਾਂਦਾ,
ਹਾਂ, ਜਿਹੜਾ ਸੀਕਰ ਵਾਲਾ ਪਿਆਜ਼ 18 ਰਹਿ ਗਿਆ ਜੀ, ਉਹੀ ਸੀਕਰ ਵਾਲਾ ਹੀ ਅੱਜ ਉਹ।
ਠੀਕ ਆ, ਉਹ ਹੈਗਾ ਅੱਜ 18 ਰੁਪਈਏ।
ਹਾਂ ਤੇ ਹਾਂ
ਤੇ ਜਿਹੜਾ ਪੁਰਾਣਾ ਛੰਟੀ ਹੋਈ ਆ ਨਾਸਕ ਵਾਲਾ ਜਿਹਨੂੰ ਬੋਲ ਦਿੰਦੇ ਆ, ਉਹਦਾ ਰੇਟ 26 27।
ਹਾਂ ਰੇਟ ਬਾਈ 34 35 ਤੋਂ ਨਾਸਿਕ ਵਾਲੇ ਦਾ ਘਟ ਕੇ 32 ਰਹਿ ਗਿਆ ਸੀ, ਫਿਰ 32 ਤੋਂ ਘਟ ਕੇ ਅੱਜ ਦਾ 26 27 ਰੁਪਏ ਰਹਿ ਗਿਆ। ਤੇ ਸੀਕਰ ਵਾਲੇ ਪਿਆਜ਼ ਦਾ ਜਾਨੀ ਜਦੋਂ ਆਪਾਂ ਵੀਡੀਓ ਬਣਾਈ ਸੀ ਉਦੋਂ ਕਿਸਾਨ ਖੇਤਾਂ ਦੇ ਵਿੱਚੋਂ ਸੀਕਰ ਵਾਲੇ ਪਿਆਜ਼ ਦਾ 22 ਰੁਪਏ ਆਂਦੇ ਸੀ, ਸਾਨੂੰ 20 22 ਰੁਪਏ ਰੇਟ ਮਿਲ ਜੇ। ਤੇ ਹੁਣ ਜਿਹੜਾ 17 18 ਰੁਪਏ ਮੰਡੀਆਂ ਦੇ ਵਿੱਚ ਜਿਹੜਾ ਵਿਕੀ ਜਾਂਦਾ ਪਿਆਜ਼, ਤੇ ਖੇਤਾਂ ਦੇ ਵਿੱਚ ਜਿਹੜਾ ਰੇਟ ਮੇਰੇ ਹਿਸਾਬ ਨਾਲ ਰਹਿ ਗਿਆ ਨਾ ਬਾਈ 14 15 ਰੁਪਏ। ਤੇ ਉਹ ਦਿਨ ਦੂਰ ਨਹੀਂ ਜਦੋਂ ਇੱਥੇ ਗੱਡੀਆਂ ਦੇ ਵਿੱਚ ਰਾਜਸਥਾਨ ਵਾਲੇ ਬੰਦੇ ਆ ਕੇ ਇੱਥੇ ਆਪਣੇ ਪਿੰਡਾਂ ਦੇ ਵਿੱਚ ਹੁਣ ਪਿਆਜ਼ ਜਿਹੜਾ ਵਿਕਣਾ ਸ਼ੁਰੂ। ਪਹਿਲਾਂ ਆਖਿਆ ਸੀ ਪਰ ਉਹ ਕੰਮ ਹੋਇਆ ਨਹੀਂ, ਕਿਉਂਕਿ ਜਿਹੜਾ ਪਿੱਛੋਂ ਪਿਆਜ਼ ਤੇਜ਼ ਸੀਗਾ ਉਹਨਾਂ ਨੂੰ ਉੱਥੇ ਹੀ ਮੁੱਲ ਜਿਹੜਾ ਵਧੀਆ ਮਿਲੀ ਜਾਂਦਾ ਸੀ। ਇਹ ਉਦੋਂ ਗੱਡੀਆਂ ਆਉਣ ਲੱਗਦੀਆਂ ਪਿੰਡਾਂ ਦੇ ਵਿੱਚ ਜਦੋਂ ਮੰਨ ਕੇ ਚਲੋ ਉਹਨਾਂ ਨੂੰ ਐਂ ਲੱਗਣ ਲੱਗ ਪੈਂਦਾ ਵੀ ਸਾਨੂੰ ਹੁਣ ਰੇਟ ਖੇਤਾਂ ਦੇ ਵਿੱਚ ਘੱਟ ਮਿਲ ਰਿਹਾ ਕਿ ਨਹੀਂ ਰੂਪ।
ਹਾਂ ਵਧੀਆ ਜੀ,
ਤੇ ਫਿਰ ਉਹਨਾਂ ਨੂੰ ਐਂ ਹੁੰਦਾ ਵੀ ਅਸੀਂ ਸਿੱਧੀ ਟਰਾਲੀ ਦੇ ਥਰੂ ਗਾਹਕ ਤੱਕ ਪਹੁੰਚ ਕਰੀਏ ਵੀ ਸਾਨੂੰ।
ਤੇ ਆਉਂਦੇ ਹੀ ਆਪਣੇ ਵੇਚਣਾ ਇਸ ਟਰੈਕਟਰਾਂ ਤੇ।
ਹਾਂ, ਤੇ ਹੁਣ ਆਉਣ ਲੱਗ ਪੈਣਗੇ ਰੂਪ ਹਨਾ।
ਹਾਂ
ਤੇ ਉਹਨਾਂ ਨੂੰ ਪਹਿਲਾਂ ਰੇਟ ਜ਼ਿਆਦਾ ਮਿਲ ਰਿਹਾ ਸੀ ਵਧੀਆ, ਹੁਣ ਉਹਨਾਂ ਨੂੰ ਆਏ ਹੁੰਦਾ ਵੀ ਸਾਨੂੰ ਸਿੱਧਾ ਗਾਹਕ ਵਾਲਾ ਰੇਟ ਮਿਲ ਜੇ ਟਰਾਲੀ ਨਾਲ, ਤਾਂ ਟਰਾਲੀਆਂ 'ਚ ਆਉਣ ਲੱਗ ਜਾਣਾ ਜੀ। ਤੇ ਪਿਆਜ਼ ਪਿਟਣਾ ਹੁਣ ਲਗਾਤਾਰ ਪਿਆਜ਼ ਪਿਟੀ ਜਾਣਾ, ਰੇਟ ਵਾਧਾ ਨਹੀਂ ਬਾਈ, ਗਾਰੰਟੀ ਆ। ਆਹ ਮਹੀਨਾ ਤਾਂ ਭੁੱਲ ਜਾਓ ਵੀ ਰੇਟ ਜਿਹੜਾ ਪਿਆਜ਼ ਦਾ ਉੱਪਰ ਆ ਜਾਊਗਾ। ਜਿਹਨੇ ਹੁਣ ਮਤਲਬ ਪਿਆਜ਼ ਪੂਜ ਖਰੀਦਣੇ ਆ ਜੀ, ਖਰੀਦ ਸਕਦਾ ਸਸਤੇ ਭਾਅ ਤੇ। ਲਓ ਬਾਈ, ਇਹ ਆਪਣੀ ਜਾਣਕਾਰੀ ਜਿਹੜੀ ਚੱਲਦੀ ਰਹਿਣੀ ਹੈ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦੇ ਕਰੋ, ਚੈਨਲ ਕਰਦਿਆ ਕਰੋ ਸਬਸਕ੍ਰਾਈਬ।